ਤੋਂ ਨੂੰ ਬਾਕੇਦਾ ਐਸਐਚਓ ਨੂੰ ਫੋਨ ਕਰੋ ਨਹੀਂ ਜੇ ਐਸਐਚਓ ਨਹੀਂ ਸੁਣਦਾ ਤੁਸੀਂ ਥੀਐਸਪੀ ਨੂੰ ਫੋਨ ਕਰੋ ਜੇ ਤੁਹਾਨੂੰ ਲੱਗਦਾ ਉਹ ਨਹੀਂ ਸੁਣਵਾਈ ਕਰਦਾ ਮੈਂ ਹੈਗਾ ਜੇ ਤੁਹਾਨੂੰ ਲੱਗਦਾ ਤੁਹਾਡਾ ਐਮਐਲਏ ਵੀ ਮਾਰਾ ਤਾਂ ਫਿਰ ਮੁੱਖ ਮੰਤਰੀ ਸਾਹਿਬ ਨੇ ਨੰਬਰ ਦਿੱਤਾ ਹੋਇਆ ਤੁਸੀਂ ਉਸ ਦਾ ਵਟਸਐਪ ਕਰੋ ਤੁਹਾਡਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ ਕਿਸੇ ਨੂੰ ਪਤਾ ਨਹੀਂ ਲੱਗੂਗਾ ਕਿ ਕੌਣ ਹੈ ਕਿਹਨੇ ਇਹ ਜਿਹੜਾ ਦੱਸਿਆ ਕਿ ਕੌਣ ਨਸ਼ਾ ਵੇਚਦਾ ਕਿਉਂਕਿ ਅੱਜ ਜਿਹੜੀ ਲਹਿਰ ਬਣ ਜਾ ਰਹੀ ਆ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਅਸੀਂ ਸਾਡੇ ਭਰਾਵਾਂ ਦਾ ਬਜ਼ੁਰਗਾਂ ਦਾ ਮਾਮਾਂ ਦਾ ਸਾਥ ਮੰਗ ਰਹਿਆਂ ਕੋਈ ਇਸੇ ਕਰਕੇ ਆ ਕਿ ਅਸੀਂ ਆ ਸਾਡੀ ਪੀੜ੍ਹੀ ਆ ਜਿਹੜੀ ਇਹਨੂੰ ਬਚਾਉਣ ਵਾਸਤੇ ਇਹਨੂੰ ਬਚਾਉਣ ਵਾਸਤੇ ਅਸੀਂ ਚਿੱਟੇ ਦਾ ਨਸ਼ਾ ਜਿਹੜਾ ਚਿੱਟਾ ਦਾ ਸਮੈਕ ਹੈ ਉਹ ਤੋਂ ਅਸੀਂ ਆਪਣੇ ਪੰਜਾਬ ਨੂੰ ਕੱਟਣਾ ਚਾਹੁੰਦੇ ਆ ਪੰਜਾਬ ਨੇ ਮੱਥੇ ਤੇ ਜਿਹੜਾ ਕਲੰਕ ਲੱਗਿਆ ਹੋਇਆ ਸੀ ਕਿ ਪੰਜਾਬ ਨਸ਼ਿਆਂ ਵਾਲਾ ਪੰਜਾਬ ਹੈ ਉਹ ਕਲੰਕ ਸੀ ਢੋਣਾ ਚਾਹੁੰਦੇ ਆ ਕਿ ਜੇ ਅਸੀਂ ਕਈ ਇਕੱਲੇ ਨਹੀਂ ਤੋ ਸਕਦੇ ਉਹ ਤੁਹਾਡਾ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਇੱਥੇ ਆਉਣ ਦਾ ਮਕਸਦ ਕੀ ਹੈ ਕਿ ਤੁਹਾਡੇ ਨਾਲ ਚਾਰ ਗੱਲਾਂ ਵੀ ਕਰ ਲਈਏ ਔਰ ਤੁਹਾਨੂੰ ਦੱਸੀਏ ਵੀ ਕਿ ਸਰਕਾਰ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਕੋਈ ਬਖਸ਼ਾ ਨਹੀਂ ਜਾਊਗਾ ਕੋਈ ਜਿੱਦਾਂ ਮਰਜੀ ਖੱਬੀ ਖਾਨ ਹੋਵੇ ਜਿੱਦਾਂ ਮਰਜੀ ਤਣਾੜ ਹੋਵੇ ਸੋ ਜੇ ਕੋਈ ਬੱਚਾ ਕਿਸੇ ਕਾਰਨ ਕਰਕੇ ਗੁਰਾਹੇ ਪੈ ਗਿਆ ਦਾ ਮਾਪਿਆਂ ਨੂੰ ਬੇਤੀ ਹੈ ਕਿ ਉਹ ਉਸੇ ਲੜਨਾ ਨਹੀਂ ਝਗੜਨਾ ਨਹੀਂ ਉਹਨੂੰ ਹੀਣ ਭਾਵਨਾ ਨਾਲ ਨਹੀਂ ਦੇਖਣਾ ਤੁਸੀਂ ਸਾਨੂੰ ਦੱਸੋ ਉਹਦਾ ਇਲਾਜ ਕਰਵਾਈਏ ਕਿਉਂਕਿ ਉਹਨੂੰ ਸਹਾਨ ਭੂਤੀ ਦੀ ਲੋੜ ਹੈ ਕਿਉਂਕਿ ਅੱਜ ਤੱਕ ਅਸੀਂ ਦੇਖਿਆ ਕਿ ਬੱਚੇ ਨੇ ਸਾਡੀ ਉਹ ਜੇ ਕਿਸੇ ਕੰਮ ਕਰਕੇ ਕੁਰਾਹੇ ਪੈ ਗਏ ਉਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹ ਹਰ ਇੱਕ ਕਹੀਦਾ ਵਸੀਲਾ ਕਰਦੇ ਨੇ ਚਾਹੇ ਉਹਨਾਂ ਨੂੰ ਚੋਰੀ ਕਰਨੀ ਪਵੇ ਚਾਹੇ ਉਹਨਾਂ ਨੂੰ ਕਿਸੇ ਦੀਆਂ ਮੋਟਰਾਂ ਦੀਆਂ ਤਾਰਾਂ ਵਗਣੀਆਂ ਪੈਣ ਚਾਹੇ ਉਹਨਾਂ ਨੂੰ ਆਪ ਦਾ ਸਿਲੰਡਰ ਵੇਚਣਾ ਪਵੇ ਚਾਹੇ ਬਾਤੜ ਤੋਂ ਬਾਤੜ ਦਾ ਜਿਹਦਾ ਮਰਜ਼ੀ ਸਿਲੰਡਰ ਵੇਚਣਾ ਪਵੇ ਮਤਲਬ ਉਹਨਾਂ ਨੂੰ ਦੋ ਕੰਮ ਦਾ ਤਿੰਨ ਕੰਮ ਜਿੰਨੇ ਕੰਮ ਨਸ਼ਾ ਕਰਦੇ ਨੇ ਨਸ਼ੇ ਦੀ ਪੂਰਤੀ ਕਰਨ ਵਾਸਤੇ ਉਹਨਾਂ ਨੂੰ ਪੈਸੇ ਦੀ ਲੋੜ ਪੈਣੀ ਹੀ ਪੈਣੀ ਹੈ ਔਰ ਅੱਜ ਜੇ ਅਸੀਂ ਸਹੀ ਮੈਨੇਜ ਸੋਚੀਏ ਤਾਂ ਸਭ ਤੋਂ ਜ਼ਿਆਦਾ ਮਹਿੰਗਾ ਜੇ ਨਸ਼ਾ ਹੈ ਤਾਂ ਚਿੱਟਾ ਹੈ ਸਮਾਇਕ ਹੈ ਇਸ ਤੋਂ ਮਹਿਗਾ ਕੋਈ ਨਸ਼ਾ ਨਹੀਂ ਹੈ ਔਰ ਜੇ ਆਪਾਂ ਕਹੀਏ ਛੱਡਿਆ ਨਹੀਂ ਜਾ ਸਕਦਾ ਬਿਲਕੁਲ ਛੱਡਿਆ ਜਾ ਸਕਦਾ ਬਿਲਕੁਲ ਛੱਡਿਆ ਜਾ ਸਕਦਾ ਕੋਈ ਇਹ ਨਹੀਂ ਕਿ ਕੋਈ ਨਸ਼ਾ ਨਾ ਛੱਡਿਆ ਜਾ ਸਕਦਾ ਹੋਵੇ بس ਉਹਦੇ ਵਾਸਤੇ ਤੁਹਾਨੂੰ ਮਨ ਹੈ ਜਿਹੜਾ ਉਹਨੂੰ ਦ੍ਰਿੜ ਕਰਨਾ ਪੈਣਾ ਤੁਹਾਨੂੰ ठानਣਾ ਪੈਣਾ ਕਿ ਹਾਂ ਅਸੀਂ ਬਿਲਕੁਲ ਨਸ਼ਾ ਛੱਡਾਂਗੇ ਕਿਉਂਕਿ ਜਿਹੜਾ ਬੱਚਾ ਨਸ਼ਾ ਛੱਡ ਕੇ ਪਤਾ ਪਤਾ ਲੱਗੂਗਾ ਕਿ ਕਿਵੇਂ ਬੱਚੇ ਪਿਆਰ ਕਰਦੇ ਨੇ ਕਿਵੇਂ ਮਾਂ ਨੂੰ ਉਹਦਾ ਪਿਆਰ ਆਊਗਾ ਕਿਵੇਂ ਭੈਣ ਨੂੰ ਪਿਆਰ ਆਊਗਾ ਇਸ ਕਰਕੇ ਜਿਹੜਾ ਬੱਚਾ ਨਸ਼ੇ ਤੇ ਲੱਗ ਗਿਆ ਉਹਨੂੰ ਦੁਦਕਾਰ ਦੀ ਲੋੜ ਨਹੀਂ ਉਹਨੂੰ ਪਿਆਰ ਨਾਲ ਇਲਾਜ ਕਰੂੰਗਾ